ਸ਼ਲਾਘਾ। ਅੰਮ੍ਰਿਤਸਰ ਪੁਲਿਸ ਨੇ ਸੈਲਾਨੀ ਨੂੰ ਗੁੰਮ ਹੋਇਆ ਸਮਾਨ ਵਾਪਸ ਕੀਤਾ ਹੈ। ਸੈਲਾਨੀ ਦੇ ਵੱਲੋਂ ਪੁਲਿਸ ਨੂੰ ਗੁੰਮ ਹੋਣ ਦੀ ਕੀਤੀ ਗਈ ਸੀ ਰਿਪੋਰਟ। ਗੁੰਮ ਹੋਏ ਸਮਾਨ ਦੇ ਵਿੱਚ ਪਾਸਪੋਰਟ, ਨਕਦੀ, ਦਸਤਾਵੇਜ਼ ਵੀ ਸਨ। ਸੋ ਸੈਲਾਨੀ ਦੇ ਵੱਲੋਂ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ ਹੈ। ਸੋ ਅੰਮ੍ਰਿਤਸਰ ਪੁਲਿਸ ਨੇ ਸੈਲਾਨੀ ਨੂੰ ਗੁੰਮ ਹੋਇਆ ਸਮਾਨ ਵਾਪਸ ਕੀਤਾ, ਜਿੱਥੇ ਕਿ ਸੈਲਾਨੀ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ ਗਿਆ ਤੇ ਪੰਜਾਬ ਪੁਲਿਸ ਦੀ ਸ਼ਲਾਘਾ ਵੀ ਕੀਤੀ ਹੈ। ਸੈਲਾਨੀ ਦਾ ਸਮਾਨ ਜਿਹੜਾ ਕਿ ਗੁੰਮ ਹੋ ਗਿਆ ਸੀ, ਉਹ ਘੁੰਮਣ ਆਇਆ ਸੀ ਇੰਡੀਆ ਦੇ ਵਿੱਚ, ਜਿੱਥੇ ਕਿ ਨੀਦਰਲੈਂਡ ਦਾ ਇਹ ਸੈਲਾਨੀ ਹੈ, ਜਿਸਨੇ ਕਿ ਸਮਾਨ ਵਾਪਸ ਮਿਲਣ ਤੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ ਹੈ।
I lost my passport, my debit card, my wallet, and so much more, also my mobile phone. And the police in Amritsar, they helped me a lot. And now I got my passport back and my mobile phone and my luggage for the money. So I'm really happy.